ਅਸੈਂਬਲੀ ਕੰਸਟਿਟਿਊਐਂਸੀ ਡੇਰਾਬਾਪਾਨਾਨਕ ਤੇ ਪਾਰਲੀਮੈਂਟਰੀ ਕੰਸਟਿਟਿਊਐਂਸੀ ਗੁਰਦਾਸਪੁਰ ਦੇ ਰਿਲੇਟਡ ਜਿਹੜੀ ਸਾਡੇ ਤਿਆਰੀਆਂ ਉਹ ਮੁਕੰਮਲ ਹਨ ਜਿਹੜੀਆਂ 241 ਸਾਡੀਆਂ ਪੋਲ ਪਾਰਟੀਆਂ ਜਿਹੜੀਆਂ ਅੱਜ ਡਿਸਪੈਚ ਹੋਣਗੀਆਂ ਜਿਹਦੇ ਵਿੱਚੋਂ 50% ਅਸੀਂ ਪਾਰਟੀਆਂ ਬਣਾ ਕੇ ਉਹਨਾਂ ਨੂੰ ਈਵੀਐਮ ਮਸ਼ੀਨਜ਼ ਉਹਨਾਂ ਨੇ ਲੈ ਲਈਆਂ ਐਂਡ ਉਹਨਾਂ ਦੇ ਜਿਹੜੇ ਰਿਫਰੈਸ਼ਮੈਂਟ ਦੇ ਅਰੇਂਜਮੈਂਟਸ ਉਹਨਾਂ ਦੇ ਪਾਣੀ ਦਾ ਅਰੇਂਜਮੈਂਟ ਐਂਡ ਉਹਨਾਂ ਦੇ ਉੱਥੇ ਜਾ ਕੇ ਲੰਚ ਦਾ ਅਰੇਂਜਮੈਂਟ ਐਂਡ ਉਹਨਾਂ ਲਈ ਕੂਲਰਸ ਉਹਨਾਂ ਲਈ ਸ਼ਬੀਲ ਉਹ ਸਾਰਾ ਕੁਝ ਅਸੀਂ ਅਰੇਂਜ ਕਰਤਾ ਸਾਡੇ ਵੱਲੋਂ ਤਿਆਰੀ ਮੁਕੰਮਲ ਹੈ ਫਿਰ ਵੀ ਜੇ ਕਿਸੇ ਪੀਆਰ ਨੂੰ ਜਾਂ ਜਾਂ ਪੋਲ ਪਾਰਟੀ ਨੂੰ ਦਿੱਕਤ ਆਂਦੀ ਆ ਉਹਨਾਂ ਲਈ ਹੈਲਪ ਡੈਸਕ ਬਣਾਏ ਗਿਆ ਹੈ ਵਟਸਐਪ ਗਰੁੱਪ ਬਣਾਏ ਗਏ ਆ ਉਹਨਾਂ ਦੇ ਉੱਤੇ ਉਹ ਆਪਣੇ ਕੁਐਰੀਜ਼ ਪਾ ਸਕਦੇ ਤਾਂ ਅਸੀਂ ਉਹਨਾਂ ਨੂੰ ਜਲਦ ਤੋਂ ਜਲਦ ਹੱਲ ਕਰਾਂਗੇ 50% ਹੁਣ ਕੰਪਲੀਟ ਹੋ ਗਏ 5 ਵਜੇ ਤੋਂ ਪਹਿਲਾਂ ਸਾਡਾ ਟਾਰਗੇਟ ਆ ਕਿ ਸਾਰੀਆਂ ਪਹੁੰਚ ਜਾਣ ਤੇ ਜਿਹੜੇ ਬੂਥ ਹੈਗੇ ਨੇ ਜ਼ੀਰੋ ਕਾਣ ਦੀ ਗੱਲ ਕੀਤੀ ਜਾਵੇ ਕਿੰਨੇ ਸਿਲੇਕਟ ਹੈਗੇ ਨੇ ਜਿਹੜੇ ਕੇਸ ਹੈਗੇ ਨੇ ਇਹਦੇ ਵਿੱਚ 16 ਆਪਣੇ ਕ੍ਰਿਟੀਕਲ ਹੈਗੇ ਆ ਬੂਥ ਹੈਗੇ ਆ ਐਂਡ ਆਪਣੇ 10 ਵਲਨਰੇਬਲ ਬੂਥਸ ਹੈਗੇ ਟਾਈਮਿੰਗ ਕੀ ਰਹੇਗੀ VOTING VOTING ਦੀ ਟਾਈਮਿੰਗ 7 ਵਜੇ ਤੋਂ ਸਟਾਰਟ ਹੋਊਗੀ ਸਵੇਰੇ ਸ਼ਾਮ ਦੇ 6 ਵਜੇ ਤੱਕ ਹੋਊਗੀ ਐਂਡ ਬਾਕੀ ਜੇ ਕੋਈ ਰਹਿ ਜਾਊਗਾ ਤਾਂ ਫਿਰੋਜ਼ ਸਾਬ ਦਾ ਪੀਆਰਓ ਟੋਕਨ ਦੇ ਦਊਗਾ ਲਾਸਟ ਮੈਂਬਰ ਨੂੰ ਜਦ ਤੱਕ ਸਾਰੇ ਵੋਟ ਪਾ ਨਹੀਂ ਦਿੰਦੇ ਉਦ ਤੱਕ ਅਸੀਂ ਕੰਪਲੀਟ ਕਰਾਂਗੇ ਮੇਰੀ ਵੋਟਰਸ ਨੂੰ ਅਪੀਲ ਆ ਕਿ ਅਸੀਂ ਤੁਹਾਡੇ ਲਈ ਪੋਲਿੰਗ ਬੂਥ ਤੇ ਸਾਰੇ ਅਰੇਂਜਮੈਂਟ ਕੀਤੇ ਹੋਏ ਹੈ ਸ਼ੇਡ ਦਾ ਪ੍ਰਬੰਧ ਕੀਤਾ ਹੋਇਆ ਸ਼ਬੀਲ ਦਾ ਕੀਤਾ ਹੋਇਆ ਤੁਹਾਨੂੰ ਕੋਈ ਦਿੱਕਤ ਨਹੀਂ ਆਉਂਦੀ ਤੁਸੀਂ ਜਿਹੜਾ ਆਪਣੀ ਗਵਰਨਮੈਂਟ ਬਣਨੀ ਉਹਦੇ ਵਿੱਚ ਆਪਣਾ ਯੋਗਦਾਨ ਪਾਓ ਇਹਨਾਂ ਲਈ ਸਪੈਸ਼ਲ ਅਸੀਂ ਜਿਹੜਾ व्हीलचेयर्स अवेलेबल ਕੀਤੀਆਂ ਹੋਈਆਂ volunteers ਵੀ ਲਗਾਏ ਹੋਏ ਆ ਦੋ ਦੋ ਐਂਡ Voter assistance booth ਵੀ ਲਗਾਏ ਹੋਏ ਆ ਕਿ ਉਹਨਾਂ ਨੂੰ ਕੋਈ ਵੀ ਦਿੱਕਤ ਨਾ ਆਵੇ